Sarbjit sangrurvi ਦੀਰਚਨਾ। ਕਿਸੇ ਚੀਜ਼ ਦਾ ਨਾ ਘਾਟਾ ਸਾਨੂੰ, ਕਿਸੇ ਚੀਜ਼ ਦਾ ਨਾ ਘਾਟਾ ਸਾਨੂੰ, ਮਾਂ ਦਾ ਦਿੱਤਾ ਖਾਂਦੇ ਹਾਂ, ਮਾਂ ਦਾ ਦਿੱਤਾ ਖਾਂਦੇ ਹਾਂ। ਉਮਰ ਭਰ ਪੂਜਾ ਕਰਕੇ ਇਸ ਤੋਂ ਜੀਵਨ ਪਾਉਂਦੇ ਹਾਂ, ਇਸ ਤੋਂ ਜੀਵਨ ਪਾਉਂਦੇ ਹਾਂ। ਕਿਸੇ ਚੀਜ਼ ਦਾ ਨਾ ਘਾਟਾ ਸਾਨੂੰ, ਮਾਂ ਦਾ ਦਿੱਤਾ ਖਾਂਦੇ ਹਾਂ, ਮਾਂ ਦਾ ਦਿੱਤਾ ਖਾਂਦੇ ਹਾਂ, ਮਾਂ ਦਾ ਦਿੱਤਾ ਖਾਂਦੇ ਹਾਂ। ਉਮਰ ਭਰ ਪੂਜਾ ਕਰਕੇ ਇਸ ਤੋਂ ਜੀਵਨ ਪਾਉਂਦੇ ਹਾਂ, ਇਸ ਤੋਂ ਜੀਵਨ ਪਾਉਂਦੇ ਹਾਂ। ਮਾਂ ਦਾ ਨਾਮ ਜਪ ਕੇ ਤਰ ਜਾਵਾਂਗੇ।